ਮਾਨਸਾ ਸ਼ਹਿਰ ਦੀ ਮੁੱਖ ਮੁਸ਼ਕਲਾਂ ਨੂੰ ਲੈ ਕੇ ਅੱਜ ਵਪਾਰ ਮੰਡਲ ਮਾਨਸਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਾਨਸਾ ਸ਼ਹਿਰ ਦੇ ਸੀਵਰੇਜ ਦੇ ਪਾਣੀ ਅਤੇ ਪੀਣ ਵਾਲੇ ਪਾਣੀ ਸਮੇਤ ਸ਼ਹਿਰ ਦੀ ਸਫਾਈ ਦੇ ਮੁੱਦਿਆਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਅੱਗੇ ਰੱਖਿਆ ਗਿਆ। ਵਪਾਰ ਮੰਡਲ ਦੇ ਪ੍ਰਧਾਨ ਸਤਿੰਦਰ ਸਿੰਗਲਾ ਨੇ ਦੱਸਿਆ ਕਿ ਮਾਨਸਾ ਜ਼ਿਲ੍ਹਾ ਵਿੱਚ ਪਹਿਲਾਂ ਹੀ ਕੈਂਸਰ ਫੈਲਿਆ ਹੋਇਆ ਹੈ, ਪਰੰਤੂ ਜਗ੍ਹਾ ਜਗ੍ਹਾ ਤੇ ਸੀਵਰੇਜ ਦਾ ਪਾਣੀ ਖੜ੍ਹਾ ਹੈ। ਬਹੁਤ ਸਾਰੇ ਜਗ੍ਹਾ ਤੇ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਕਾਰਨ ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਇਸ ਮਾਮਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ ਤਾਂ ਕਿ ਮਾਨਸਾ ਵਾਸੀਆਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਮਾਨਸਾ ਤੋਂ ਵਿਕਰਮ ਸਿੰਘ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਮੱਸਿਆਵਾਂ ਨੂੰ ਲੈ ਕੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇੱਥੋਂ ਸਮਝਦਾ ਕਿ ਮੀਡੀਆ ਰਾਹੀਂ ਇਹ ਮੇਰੀ ਆਵਾਜ਼ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੱਕ ਜ਼ਰੂਰ ਪਹੁੰਚੇਗੀ। ਮੈਂ ਨਿੱਜੀ ਤੌਰ ਤੇ ਮਾਨ ਸਾਹਿਬ ਦਾ ਬਹੁਤ ਪ੍ਰਸ਼ੰਸਕ ਹਾਂ। ਮੇਰੀ ਉਮਰ ਅੱਜ 61 ਸਾਲ ਹੈ ਜੀ। ਯੰਗ ਟਾਈਮ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਕਈ ਭਰਾ, 20-30 ਭਰਾ, ਅਲੱਗ-ਅਲੱਗ ਸੰਸਥਾਵਾਂ ਮਾਨ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਸੱਦਦੀਆਂ ਹੁੰਦੀਆਂ ਸੀ। ਮੈਂ ਤਾਂ ਉਹਨਾਂ ਦਾ ਤਾਂ ਕਰਕੇ ਫੈਨ ਹਾਂ। ਚੁਟਕਲੇ ਅੱਜ ਵੀ ਸੁਣਦਾ ਮੈਂ ਉਹਨਾਂ ਦੇ। ਚਲੋ ਅੱਡ ਵਿਸ਼ਾ ਹੈ। ਪਰ ਬਹੁਤ ਹਰਮਨ ਪਿਆਰੇ ਨੇ ਸਾਡੇ ਭਗਵੰਤ ਮਾਨ ਜੀ, ਬੜਾ ਅੱਛਾ ਕੰਮ ਆਪਦੇ ਵੱਲੋਂ ਕਰ ਰਹੇ ਨੇ। ਅਸੀਂ ਉਹਨਾਂ ਤੱਕ ਇਹ ਆਵਾਜ਼ ਪਹੁੰਚਾਉਂਦੇ ਹਾਂ। ਸਾਡੀ ਇਹ ਆਵਾਜ਼ ਨੂੰ ਮੱਦੇਨਜ਼ਰ ਰੱਖ ਕੇ ਇੱਕ ਮਾਨਸਾ ਦਾ ਵੀ ਦੌਰਾ ਸਾਨੂੰ ਦਿਓ, ਇੱਥੇ ਦੇਖੋ ਤੇ ਆਪਣੇ ਹੁਕਮ ਸੰਬੰਧਿਤ ਨੂੰ ਦਿਓ। ਉਸ ਤੋਂ ਬਾਅਦ ਦੂਜੀ ਗੁਹਾਰ ਮੇਰੀ ਸਾਡੇ ਮਾਣਯੋਗ ਜ਼ਿਲ੍ਹੇ ਦੇ ਮਾਲਕ ਡਿਪਟੀ ਕਮਿਸ਼ਨਰ ਸਾਹਿਬ ਮਾਨਯੋਗ ਪਰਮਵੀਰ ਸਿੰਘ ਜੀ IAS, ਮੈਂ ਉਹਨਾਂ ਨੂੰ ਇੱਥੋਂ ਪੁਰਜ਼ੋਰ ਅਪੀਲ ਕਰਦਾ ਕਿ ਤੁਸੀਂ ਬਹੁਤ ਕਾਬਲ ਅਫਸਰ ਹੋ, ਬਹੁਤ ਹੀ। ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਸਰ ਕਿ ਤੁਸੀਂ ਇਸ ਵਿਸ਼ੇ ਤੇ, ਮੰਡੀ 'ਚ ਬਹੁਤ ਚਰਚਾ ਹੈ, ਸ਼ਹਿਰ 'ਚ ਬਹੁਤ ਲੋਕ ਦੁਖੀ ਹੈ ਜੀ, ਤੇ ਤੁਸੀਂ ਇਸ ਤੇ ਵਿਸ਼ੇਸ਼ ਧਿਆਨ ਦੇ ਕੇ ਸਾਫ਼ ਸਫਾਈ ਦਾ ਤੇ ਇਹਨਾਂ ਨੂੰ ਆਦੇਸ਼ ਦੇਣੇ ਆ ਸਰ ਤੁਸੀਂ, ਠੀਕ? ਤੁਸੀਂ ਧਿਆਨ ਇੱਧਰ ਕਰੋ, ਸਾਰਾ ਕੰਮ ਫਟਾਫਟ ਹੋ ਜਾਊਗਾ। ਬੇਨਤੀ ਪ੍ਰਵਾਨ ਕਰੋ ਡੀਸੀ ਸਾਹਿਬ। ਦੂਸਰੀ, ਤੀਸਰੀ, ਨਗਰ ਕੌਂਸਲ ਪ੍ਰਧਾਨ, ਈਓ, ਪ੍ਰਸ਼ਾਸਨ ਸਾਰਾ ਸਾਡੀ ਗੱਲ ਬੰਨੀ ਬਹੁਤ ਧਿਆਨ ਦੇਵੇ, ਬੜੀ ਇੱਕ ਟੀਮ ਲਾ ਕੇ ਜਲਦੀ ਤੋਂ ਜਲਦੀ ਇਹ ਸਾਰੇ ਮਸਲਿਆਂ ਨੂੰ ਹੱਲ ਕਰੇ, ਤਾਂ ਕਿ ਸ਼ਹਿਰ ਵਿੱਚ ਧਰਨੇ ਥੋੜ੍ਹੇ ਬਹੁਤੇ ਲੱਗੇ ਨੇ, ਅੱਗੇ ਨੂੰ ਹੋਰ ਵਿਸ਼ਾਲ ਰੂਪ ਨਾ ਧਾਰਨ ਕਰਨ। ਅਖੀਰ ਵਿੱਚ ਜੈ ਹਿੰਦ।
ਕਹੋਗੇ, ਸ਼ਹਿਰ ਦੀਆਂ ਹੋਰ ਵੀ ਸਮੱਸਿਆਵਾਂ ਨੇ, ਜਿਵੇਂ ਐਨਓਸੀ ਜਾਣਕਾਰੀ।
ਪਹਿਲਾਂ ਤਾਂ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਿ ਸਾਡੇ ਇੱਕ ਨਿਮਾਣੇ ਜਿਹੇ ਸੱਦੇ ਤੇ ਉਹ ਸਾਡੇ ਦਰਮਿਆਨ ਪਹੁੰਚੇ ਤੇ ਸਾਡੀ ਆਵਾਜ਼ ਨੂੰ ਸਰਕਾਰ ਤੀਕਰ ਤੇ ਆਮ ਲੋਕਾਂ ਤੀਕਰ ਔਰ ਪਹੁੰਚਾਉਣ ਦੀ ਇਹ ਇੱਕ ਜ਼ਹਿਮਤ ਕੀਤੀ ਇਹਨਾਂ ਨੇ। ਅਸੀਂ ਬਾਕੀ ਤਾਂ ਪ੍ਰਧਾਨ ਜੀ ਨੇ ਜਿਹੜੇ ਮੁੱਖ ਮੁੱਦੇ ਨੇ, ਉਹ ਤਾਂ ਤੁਹਾਡੇ ਨਾਲ ਡਿਸਕਸ ਕੀਤੇ ਗਏ ਵੀ ਸੀਵਰੇਜ ਦਾ ਹੈਗਾ ਤੇ ਪਾਣੀ ਦਾ ਮੁੱਦਾ ਹੈਗਾ, ਇਹ ਤਾਂ ਹੈਗੀ ਹੈਗੀ ਹੈ। ਨਾਲ ਇੱਕ ਇਹ ਹੈ ਕਿ ਜਿਹੜਾ ਅਰਥ ਹੈਗਾ, ਅਰਥ ਦਾ ਮਤਲਬ ਇਕੋਨਮੀ, ਇਕੋਨਮੀ ਜਿਸ ਚੀਜ਼ ਤੇ ਚੱਲਦੀ ਹੈਗੀ ਹੈ, ਉਹ ਵੀ ਇੱਕ ਸਰਕਾਰ ਨੇ ਰੁਕਾਵਟ ਪੈਦਾ ਕੀਤੀ ਹੋਈ ਹੈਗੀ ਹੈ, ਚਾਹੇ NOC ਦੇ ਮਾਧਿਅਮ ਰਾਹੀਂ, ਚਾਹੇ ਰਜਿਸਟਰੀਆਂ ਨਹੀਂ ਕਰਨ ਦੇ ਮਾਧਿਅਮ ਰਾਹੀਂ। ਹੁਣ ਪੈਸੇ ਦੀ ਚਾਲ ਜਿਵੇਂ ਬਣੀ ਹੋਈ ਹੈ, ਉਹ ਤਾਂ ਉਸੇ ਤਰੀਕੇ ਨਾਲ ਹੀ ਚੱਲੂਗੀ। ਅਗਰ ਇਸ ਚੀਜ਼ ਦੇ ਵਿੱਚ ਸਰਕਾਰ ਦੀ ਰੁਕਾਵਟ ਹੈਗੀ ਹੈ, ਤਾਂ ਕਿਰਪਾ ਕਰਕੇ ਉਹਨੂੰ ਛੇਤੀ ਤੋਂ ਛੇਤੀ ਦੂਰ ਕੀਤਾ ਜਾਵੇ। ਅੰਦਰਲੇ ਅੰਦਰੂਨੀ ਜਿਹੜੇ ਮਾਮਲੇ ਹੈਗੇ ਹੈ, ਉਹਨਾਂ ਨੂੰ ਨਿਪਟਾ ਕੇ ਲੋਕਾਂ ਨੂੰ ਇਸ ਚੀਜ਼ ਤੋਂ ਨਿਜਾਤ ਦਵਾਈ ਜਾਵੇ। ਦੂਸਰੀ ਚੀਜ਼, ਜਿਹੜੀਆਂ ਪੁਰਾਣੀਆਂ ਕਲੋਨੀਆਂ, ਜਿਹੜੀਆਂ ਅਨਅਧਿਕਾਰਿਤ ਕਲੋਨੀਆਂ ਹੈਗੀਆਂ, ਜਿਹੜੀਆਂ ਕੱਟੀਆਂ ਜਾ ਚੁੱਕੀਆਂ ਤੇ ਉਹ ਵਿਕ ਚੁੱਕੀਆਂ ਨੇ। ਜਿਹੜੇ ਕਲੋਨਾਈਜ਼ਰ ਨੇ, ਉਹ ਵੇਚ ਕੇ ਆਪਦੇ ਆਪੋ ਆਪਣੇ ਘਰਾਂ ਨੂੰ ਚਲੇ ਗਏ, ਪਰ ਜਿਹੜੇ ਲੋਕਾਂ ਨੇ ਖਰੀਦਿਆ ਹੋਇਆ ਹੈਗਾ ਜਾਂ ਜਿਨ੍ਹਾਂ ਨੇ ਪਲਾਟ ਖਰੀਦੇ ਨੇਗੇ, ਉਹ ਤਾਂ ਇਸ ਤਰਾਸਦੀ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਦਾ ਪੈਸਾ ਵੀ ਬਲੋਕ ਹੋ ਗਿਆ ਤੇ ਕਾਰੋਬਾਰ ਵੀ ਰੁਕ ਗਿਆ। ਹਰ ਬੰਦਾ ਮੁਨਾਫੇ ਵਾਸਤੇ ਕੰਮ ਕਰਦਾ ਹੈਗਾ, ਠੀਕ ਹੈ। ਮੁਨਾਫੇ ਵਾਸਤੇ ਕੰਮ ਕਰਨ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਨੁਕਸਾਨ ਹੋ ਰਿਹਾ। ਕਿ ਸਰਕਾਰ ਨੂੰ ਇਹੀ ਬੇਨਤੀ ਹੈਗੀ ਹੈ ਕਿ ਰਜਿਸਟਰੀਆਂ ਦਾ ਕੰਮ ਦੁਬਾਰਾ ਤੋਂ ਉਸੇ ਤਰੀਕੇ ਨਾਲ ਚਲਾਇਆ ਜਾਵੇ ਜਿਵੇਂ ਪਿਛਲੀਆਂ ਸਰਕਾਰਾਂ 'ਚ ਚੱਲਦਾ। ਧੰਨਵਾਦ।
ਕੀ ਕਹੋਗੇ ਪਾਣੀ ਦੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਵਪਾਰ ਮੰਡਲ ਦੇ ਜਿੰਨੇ ਵੀ ਅਹੁਦੇਦਾਰ ਇੱਥੇ ਬੈਠੇ ਆ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਸਾਰੀ ਪ੍ਰੈਸ ਜੋ ਇੱਥੇ ਵਿਰਾਜਮਾਨ ਹੈ, ਜੋ ਸਾਡੀ ਆਵਾਜ਼ ਨੂੰ ਸਮੇਂ-ਸਮੇਂ ਤੇ ਸ਼ਹਿਰ ਤੱਕ, ਪੰਜਾਬ ਦੇ ਹਰੇਕ ਕੋਨੇ-ਕੋਨੇ ਤੇ ਪਹੁੰਚਾਉਂਦੀ ਹੈ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿਵੇਂ ਕਿ ਪਹਿਲਾਂ ਸਤਿੰਦਰ ਸਿੰਗਲਾ ਜੀ ਦੱਸ ਕੇ ਹਟੇ ਨੇ, ਜਿਹੜਾ ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਓਵਰਫਲੋ ਹੋ ਕੇ ਹਰੇਕ ਘਰ ਘਰ ਦੇ ਵਿੱਚ ਅੱਜ ਦੇ ਟਾਈਮ ਮਾਨਸਾ ਸ਼ਹਿਰ ਦੇ ਵਿੱਚ ਪਹੁੰਚ ਰਿਹਾ ਹੈ, ਜਿਸ ਨਾਲ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ। ਡੇਂਗੂ ਦੀ ਬਿਮਾਰੀ ਹੋ ਗਈ, ਇਹ ਦਿਨੋਂ ਦਿਨ ਬਹੁਤ ਜ਼ਿਆਦਾ ਘਾਤਕ ਰੂਪ ਦੇ ਵਿੱਚ ਹਰੇਕ ਘਰ ਦੇ ਵਿੱਚ ਵੱਧ ਰਹੀ ਹੈ। ਸ਼ਹਿਰ ਦੇ ਪ੍ਰਸ਼ਾਸਨ ਨੂੰ, ਈਓ ਸਾਹਿਬ ਨੂੰ, ਨਗਰ ਕੌਂਸਲ ਨੂੰ ਅਸੀਂ ਸਿਰਫ ਇੱਕ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਇਸ ਮੁੱਦੇ ਤੇ ਪੂਰਨ ਜ਼ੋਰ ਤੇ ਧਿਆਨ ਦਿੱਤਾ ਜਾਵੇ।
ਕਿਉਂਕਿ ਜਿਹੜਾ ਇਹ ਮੁੱਦਾ ਹੈ, ਇਹ ਇਕੱਲਾ ਸਾਡਾ ਮੁੱਦਾ ਨਹੀਂ ਹੈ, ਇਹ ਇੱਕ ਇੱਕ ਘਰ ਦਾ ਮੁੱਦਾ ਹੈ। ਜਿਹੜੇ ਨਗਰ ਕੌਂਸਲ ਦੇ ਵਿੱਚ ਬੰਦੇ ਬੈਠੇ ਹੈ, ਉਹਨਾਂ ਦੇ ਆਪਣੇ ਪਰਿਵਾਰ ਦਾ ਵੀ ਇਹ ਮੁੱਦਾ ਹੈ, ਕਿਉਂਕਿ ਉਹ ਵੀ ਲੋਕ ਇਹੀ ਸ਼ਹਿਰ ਦੇ ਵਿੱਚ ਰਹਿ ਰਹੇ ਨੇ। ਜਿੰਨੇ ਪ੍ਰਸ਼ਾਸਨ ਦੇ ਲੋਕ ਨੇ, ਈਵਨ ਕਿ ਪ੍ਰਸ਼ਾਸਨ ਦੇ ਜੋ ਨੁਮਾਇੰਦੇ ਨੇ, ਉਹ ਵੀ ਇੱਥੇ ਮਾਨਸਾ ਸ਼ਹਿਰ ਦੇ ਵਿੱਚ ਹੀ ਰਹਿ ਰਹੇ ਨੇ। ਉਹਨਾਂ ਦੇ ਘਰ ਦੇ ਬਾਹਰ ਵੀ ਅਗਰ ਦੇਖੀਏ, ਉਹੀ ਗੰਦ ਦਾ ਢੇਰ, ਨਾਲੀਆਂ ਦਾ ਢੇਰ ਹੈ ਜੇ ਉਹ ਲੱਗਿਆ ਹੋਇਆ। ਤਾਂ ਕਿਰਪਾ ਕਰਕੇ ਅਸੀਂ ਪਹਿਲਾਂ ਇਹ ਮੁੱਦੇ ਨੂੰ ਵੈਸੇ ਉਠਾ ਚੁੱਕੇ ਨੇ, ਅਸੀਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹੁਣ ਜਿਹੜੀ ਇਹ ਸਮੱਸਿਆ ਹੈ, ਉਹ ਇੱਕ ਘਾਤਕ ਰੂਪ ਧਾਰਨ ਕਰ ਚੁੱਕੀ ਹੈ। ਕਿਉਂਕਿ ਜੇ ਤਾਂ ਨਾਲੀਆਂ ਦਾ ਪਾਣੀ ਓਵਰਫਲੋ ਹੋ ਕੇ 2, 4, 3, 5, 7 ਦਿਨ ਤੱਕ ਪਿਆ ਰਹਿੰਦਾ, ਚਲੋ ਉਹਨੂੰ ਲੋਕ ਸਹਾਰ ਲੈਂਦੇ, ਪਰ ਇਹ ਹੁਣ ਜੇ ਮੁੱਦੇ ਨੂੰ ਦੇਖੀਏ ਤਾਂ ਕਈ ਮਹੀਨੇ ਹੋ ਚੁੱਕੇ ਨੇ, ਤਾਂ ਇਹ ਹੁਣ ਲੋਕਾਂ ਦੇ ਘਰਾਂ ਦੇ ਅੰਦਰ ਜਾਣ ਲੱਗ ਗਿਆ ਪਾਣੀ। ਹਰੇਕ ਕੋਈ ਬੰਦਾ ਇਸ ਪ੍ਰੋਬਲਮ ਨੂੰ ਲੈ ਕੇ ਪਰੇਸ਼ਾਨ ਹੈ। ਸਾਡੇ ਕੋਲ ਡੇਲੀ ਜੇ ਆਪਾਂ ਲਗਾ ਕੇ ਚੱਲੀਏ, 100 ਫੋਨ ਇਸ ਪ੍ਰੋਬਲਮ ਨੂੰ ਲੈ ਕੇ ਹੀ ਆ ਰਹੇ ਹੈ ਕਿ ਕਿਰਪਾ ਕਰਕੇ ਇਸ ਪ੍ਰੋਬਲਮ ਦਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਮਾਨਸਾ 'ਚ ਜੇ ਦੇਖਿਆ ਜਾਵੇ ਕੋਈ ਵੀ ਵਾਲੀ ਵਾਰਸ ਨਹੀਂ ਹੈ ਮਾਨਸਾ ਦਾ। ਤਾਂ ਕਿਰਪਾ ਕਰਕੇ ਭਗਵੰਤ ਮਾਨ ਜੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਉਹ ਮੌੜ ਮੰਡੀ ਵਿੱਚ ਵੀ ਆ ਕੇ ਗਏ ਸੀਗੇ, ਤਾਂ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਛੋਟਾ ਜਿਹਾ ਇੱਕ ਚੱਕਰ ਮਾਨਸਾ ਸ਼ਹਿਰ ਦੇ ਵਿੱਚ ਅਗਰ ਉਹ ਲਗਾ ਜਾਣ, ਤਾਂ ਅਸੀਂ ਆਪਣੇ ਸ਼ਹਿਰ ਦੀ ਰੂਪਰੇਖਾ ਉਹਨਾਂ ਨੂੰ ਦਿਖਾ ਦੇਵਾਂਗੇ ਕਿ ਕਿਸ ਹਾਲਾਤਾਂ ਦੇ ਵਿੱਚ ਸਾਡੇ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਜੀ ਰਹੇ ਨੇ। ਹੁਣ ਉਹ ਜਿਹੜਾ ਸੀਵਰੇਜ ਦਾ ਪਾਣੀ ਹੈ, ਟੈਂਕੀਆਂ ਦੇ ਰਾਹੀਂ ਜਿਹੜਾ ਵਾਟਰ ਬਾਕਸ ਦਾ ਪਾਣੀ ਘਰਾਂ ਦੇ ਵਿੱਚ ਆ ਰਿਹਾ ਹੈ, ਤਾਂ ਉਹਦੇ ਨਾਲ ਮਿਕਸਿੰਗ ਹੋ ਕੇ ਲੋਕਾਂ ਦੀ ਟੂਟੀਆਂ ਰਾਹੀਂ ਘਰਾਂ ਦੇ ਵਿੱਚ ਵੀ ਆਉਣ ਲੱਗ ਗਿਆ, ਜਿਸ ਨਾਲ ਕਿ ਕੈਂਸਰ ਦੀ ਬਿਮਾਰੀ ਹੈ ਜੋ ਉਹ ਪਹਿਲਾਂ ਹੀ ਮਾਲਵੇ ਏਰੀਏ ਦੇ ਵਿੱਚ ਬਹੁਤ ਘਾਤਕ ਰੂਪ ਦੇ ਵਿੱਚ ਪੈਦਾ ਹੋਈ ਹੋਈ ਸੀ, ਇਸ ਨਾਲ ਉਹ ਬਿਮਾਰੀ ਨੂੰ ਵਧਣ ਦਾ ਹੋਰ ਅਸਰ ਹੋ ਗਿਆ ਹੈ। ਤਾਂ ਕਿਰਪਾ ਕਰਕੇ ਜੀ ਅਸੀਂ ਇਹੀ ਬੇਨਤੀ ਕਰਦੇ ਹਾਂ, DC ਸਾਹਿਬ ਨੂੰ ਬੇਨਤੀ ਕਰਦੇ ਹਾਂ, EO ਸਾਹਿਬ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹ ਜੋ ਸ਼ਹਿਰ ਹੈ ਸਾਡਾ ਮਾਨਸਾ, ਇਹਦੀ ਰੂਪਰੇਖਾ ਦੇ ਬੰਨੀ ਧਿਆਨ ਦਿੱਤਾ ਜਾਵੇ। ਜੋ ਸੀਵਰੇਜ ਦਾ ਪਾਣੀ ਹੈ ਉਹਦੀ ਨਿਕਾਸੀ ਬੰਨੀ ਕੋਈ ਨਾ ਕੋਈ ਚੰਗਾ ਸੋਲਿਊਸ਼ਨ ਕੱਢਿਆ ਜਾਵੇ, ਨਹੀਂ ਤਾਂ ਇਹ ਸ਼ਹਿਰ ਦੇ ਵਿੱਚ ਐ ਮੰਨ ਕੇ ਚੱਲੋ ਵੀ ਕੋਈ ਘਰ ਇਹੋ ਜਿਹਾ ਨਹੀਂ ਹੋਣਾ ਜੋ ਡਾਕਟਰਾਂ ਦੇ ਦਰਵਾਜ਼ਿਆਂ 'ਤੇ ਨਹੀਂ ਬੈਠਾ ਹੋਣਾ। ਡਾਕਟਰਾਂ ਦੇ ਵਿੱਚ ਜਿਵੇਂ ਪਹਿਲਾਂ ਕਰੋਨਾ ਦੇ ਵਿੱਚ ਹੋਇਆ ਸੀ ਵੀ ਬੈੱਡ ਨਹੀਂ ਲੱਭ ਰਹੇ ਸੀਗੇ, ਤਾਂ ਉਹ ਹਾਲ ਹੁਣ ਮਾਨਸਾ ਸ਼ਹਿਰ ਦਾ ਹੋਣ ਵਾਲਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਦਾ ਹੱਲ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਅੰਦਰ ਕਿਵੇਂ ਨਾ ਕਿਵੇਂ ਕੀਤਾ ਜਾਵੇ। ਧੰਨਵਾਦ।